ਜੇਕਰ ਤੁਸੀਂ ਵੀ ਘਰ ਬੈਠੇ ਖਾਣ ਪੀਣ ਦਾ ਸਮਾਨ ਮੰਗਵਾਉਂਦੇ ਹੋ ਤਾਂ ਹੋ ਜਾਓ ਸਾਵਧਾਨ। ਕੁਰਾਲੀ ਹੰਗਰੀ ਤੋਂ ਵਿਅਕਤੀ ਨੇ ਮੰਗਵਾਈ ਨਿਊਡਲ ਤਾਂ ਨਿਕਲਿਆ ਮਰਿਆ ਹੋਇਆ ਕੋ+ਕਰੇ+ਜ। ਹੰਗਰੀ ਵਾਲੇ ਕਹਿੰਦੇ, ਸਾਡੀ ਲਾਈਵ ਕਿਚਨ ਹੈ, ਆਰਡਰ ਆਨਲਾਈਨ ਘਰ ਮੰਗਵਾਉਣ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਪੀੜਿਤ ਕਹਿੰਦਾ, ਸੁੱਤਾ ਪਿਆ ਹੈ ਹੈਲਥ ਮਹਿਕਮਾ। ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੇਕਰ ਕਹਿੰਦੇ ਨੇ ਇਨਸਾਨ ਤੰਦਰੁਸਤ ਹੈ ਤਾਂ ਹੀ ਉਹ ਕੰਮ ਕਰ ਸਕਦਾ ਹੈ, ਪਰ ਕੁਝ ਸ਼ਰਾਰਤੀ ਅਨਸਰ ਕੂੜਾ ਕਬਾੜ ਸ਼ਹਿਰ ਦੇ ਵਿੱਚ ਵੇਚ ਰਹੇ ਨੇ, ਜਿਸ ਕਰਕੇ ਬੱਚਿਆਂ ਦਾ, ਬਜ਼ੁਰਗਾਂ ਦਾ, ਮਹਿਲਾਵਾਂ ਦਾ ਅਤੇ ਸ਼ਹਿਰ ਵਾਸੀਆਂ ਦਾ ਸਰੀਰ ਖਰਾਬ ਹੋ ਰਿਹਾ ਹੈ। ਜਿਵੇਂ ਕਿ ਇੱਕ ਪਹਿਲਾਂ ਖਬਰ ਨਸ਼ਰ ਕੀਤੀ ਸੀ, ਜੋ ਕਿ ਇੱਕ ਸੌਸ ਦੀ ਖਬਰ ਕੀਤੀ ਸੀ। ਉਹ ਸੌਸ 50 ਰੁਪਏ ਦੀ 5 ਕਿਲੋ ਵੇਚੀ ਜਾ ਰਹੀ ਸੀ ਅਤੇ ਉਹ ਖਬਰ ਕਾਫੀ ਲੋਕਾਂ ਨੇ ਵਾਇਰਲ ਵੀ ਕੀਤੀ ਸੀ, ਪਰ ਹੈਲਥ ਮਹਿਕਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ ਅਤੇ ਉਹਨਾਂ ਵੱਲੋਂ ਆ ਕੇ ਇੱਥੇ ਬਿਲਕੁਲ ਵੀ ਚੈਕਿੰਗ ਨਹੀਂ ਕੀਤੀ ਗਈ। ਅਤੇ ਹੁਣ ਇੱਕ ਹੋਰ ਮਾਮਲਾ ਨਵਾਂ ਭਖਿਆ ਹੋਇਆ। ਕੁਰਾਲੀ ਦੇ ਇੱਕ ਹੰਗਰੀ ਨਾਮਕ ਦੁਕਾਨ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਵੱਖ-ਵੱਖ ਗਰੁੱਪਾਂ ਦੇ ਵਿੱਚ ਵਾਇਰਲ ਹੋ ਰਹੀ ਹੈ, ਜੋ ਕਿ ਵੀਡੀਓ ਅਸੀਂ ਤੁਹਾਨੂੰ ਵੀ ਵਿਖਾ ਰਹੇ ਹਾਂ। ਜਦੋਂ ਇੱਕ ਵਿਅਕਤੀ ਨੇ ਆਨਲਾਈਨ ਘਰ ਦੇ ਵਿੱਚ ਖਾਣ ਦੇ ਲਈ, ਬੱਚਿਆਂ ਦੇ ਖਾਣ ਦੇ ਲਈ ਨਿਊਡਲ ਆਰਡਰ ਕੀਤਾ ਤਾਂ ਨਿਊਡਲ ਦੇ 4-5 ਚਮਚ ਖਾਣ ਤੋਂ ਬਾਅਦ ਦੇਖਿਆ ਕਿ ਉਸ ਦੇ ਵਿੱਚ ਇੱਕ ਕੋ+ਕਰੇ+ਜ ਮਰਿਆ ਹੋਇਆ ਸੀ ਅਤੇ ਉਹ ਵਿਅਕਤੀ ਜਦੋਂ ਦੇਖਿਆ ਕਿ ਉਸਨੇ ਇਹ ਸਾਰਾ ਕੁਝ ਖਾ ਲਿੱਤਾ ਤੇ ਹੁਣ ਕੋ+ਕਰੇ+ਜ ਵੀ ਉਹਦੇ ਬੱਚੇ ਜੇਕਰ ਉਹ ਨਿਊਡਲ ਖਾਂਦੇ ਤਾਂ ਉਹਦੇ ਮੂੰਹ 'ਚ ਚਲੇ ਜਾਂਦਾ, ਤੇ ਉਸ ਵਿਅਕਤੀ ਨੇ ਕਿਆ ਕੀਤਾ ਤਾਂ ਦੁਬਾਰਾ ਉਹ ਹੰਗਰੀ ਵਾਲਿਆਂ ਦੇ ਕੋਲ ਗਿਆ ਅਤੇ ਉਸਨੇ ਉੱਥੇ ਜਾ ਕੇ ਦਿਖਾਇਆ ਕਿ ਭਾਈ, ਆਹ ਦੇਖੋ ਤੁਹਾਡੇ ਨਿਊਡਲ ਦੇ ਵਿੱਚ ਕੀ ਨਿਕਲਿਆ, ਤੇ ਉਹਨਾਂ ਵੱਲੋਂ ਉੱਥੇ ਮਾਫੀ ਮੰਗ ਕੇ ਉਹਨਾਂ ਦੇ ਪੈਸੇ ਵੀ ਵਾਪਸ ਕਰ ਦਿੱਤੇ ਗਏ। ਜੇਕਰ ਇਹ ਵਿਅਕਤੀ ਇਹ ਕੋ+ਕਰੇ+ਜ ਖਾ ਲੈਂਦਾ ਤਾਂ ਕੁਝ ਹੋਰ ਵੀ ਹੋ ਸਕਦਾ ਸੀ, ਬੱਚੇ ਬਿਮਾਰ ਹੋ ਸਕਦੇ ਸਨ ਅਤੇ ਬਿਮਾਰੀ ਫੈਲਣ ਦਾ ਵੀ ਖਤਰਾ ਹੋ ਸਕਦਾ ਸੀ। ਜਦੋਂ ਅਸੀਂ ਇਸ ਪੂਰੇ ਮਾਮਲੇ ਸੰਬੰਧੀ ਹੰਗਰੀ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਦੀ ਕਿਚਨ ਬਿਲਕੁਲ ਲਾਈਵ ਹੈ ਅਤੇ ਉਹ ਬਿਲਕੁਲ ਧਿਆਨ ਦੇ ਨਾਲ ਸਮਾਨ ਬਣਾਉਂਦੇ ਹਨ। ਪਰ ਜਦੋਂ ਅਸੀਂ ਪੁੱਛਿਆ ਕਿ ਆਖਰ ਕਿਸ ਤਰ੍ਹਾਂ ਉਸ ਵਿਅਕਤੀ ਦੇ ਨਿਊਡਲ ਦੇ ਵਿੱਚ ਕੋ+ਕਰੇ+ਜ ਗਿਆ ਤਾਂ ਉਹ ਕਹਿੰਦਾ ਵੀ ਇਹ ਆਨਲਾਈਨ ਆਰਡਰ ਕੀਤਾ ਗਿਆ ਸੀ ਅਤੇ ਆਨਲਾਈਨ ਦੀ ਜ਼ਿੰਮੇਵਾਰੀ ਉਹਨਾਂ ਦੀ ਕੋਈ ਨਹੀਂ ਹੈ, ਕਿਉਂਕਿ ਉਹ ਸਿਰਫ ਸਮਾਨ ਪੈਕ ਕਰਦੇ ਨੇ ਅਤੇ ਜੇਕਰ ਉਹ ਸਮਾਨ ਪੈਕ ਕੀਤਾ ਹੋਇਆ ਤੁਹਾਡੇ ਘਰ ਕੋਈ ਹੋਰ ਪਹੁੰਚਾਉਂਦਾ ਹੈ ਤਾਂ ਉਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ, ਕਿਉਂਕਿ ਕੱਲ੍ਹ ਨੂੰ ਕੁਝ ਉਹ ਵੀ ਮਿਲਾ ਸਕਦੇ ਨੇ। ਉਹ ਕਹਿੰਦੇ, ਉਹਨਾਂ ਦਾ ਕਹਿਣਾ ਸੀ ਕਿ ਸਾਡੀ ਜਿਹੜੀ ਕਿਚਨ ਹੈ ਉਹ ਲਾਈਵ ਹੈ, ਇਸ ਦੀ ਰਿਕਾਰਡਿੰਗ ਵੀ ਹੁੰਦੀ ਹੈ ਅਤੇ ਸਾਡਾ ਜਿਹੜਾ ਪਿਓਰ ਸਮਾਨ ਹੈ। ਪਰ ਕਿਤੇ ਨਾ ਕਿਤੇ ਜਿਸ ਦੇ ਘਰ ਨਿਊਡਲ ਦੇ ਵਿੱਚ ਕੋ+ਕਰੇ+ਜ ਨਿਕਲਿਆ ਅਤੇ ਜਦੋਂ ਉਸਨੇ ਜਾ ਕੇ ਹੰਗਾਮਾ ਕੀਤਾ ਤਾਂ ਕਾਫੀ ਹੰਗਾਮੇ ਤੋਂ ਬਾਅਦ ਹੱਥ ਜੋੜਦੇ ਹੋਏ ਉਹਨਾਂ ਵੱਲੋਂ ਮਾਫੀ ਮੰਗੀ ਗਈ ਅਤੇ ਦੁਕਾਨਦਾਰ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਦੇ ਕਰਿੰਦੇ ਮੌਜੂਦ ਸੀ, ਉਹਨਾਂ ਵੱਲੋਂ ਉਹਨਾਂ ਦੇ ਪੈਸੇ ਵੀ ਵਾਪਸ ਕੀਤੇ ਗਏ। ਕੁਰਾਲੀ ਸ਼ਹਿਰ ਦੇ ਵਿੱਚ ਜੋ ਬਿਮਾਰੀ ਨੂੰ ਦਾਵਤ ਦਿੱਤੀ ਜਾ ਰਹੀ ਹੈ, ਉਸ ਦੀ ਰੋਕਥਾਮ ਦੇ ਲਈ ਕੁਰਾਲੀ ਦੀ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਜਾਵੇ ਅਤੇ ਜੋ ਰੈਸਟੋਰੈਂਟ ਖੁੱਲੇ ਹੋਏ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਸਕੇ, ਤਾਂ ਕਿ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਬਿਮਾਰ ਨਾ ਹੋ ਸਕਣ। ਤੁਸੀਂ ਵੀ ਦੱਸਿਓ ਕਿ ਤੁਸੀਂ ਜਦੋਂ ਕੁਰਾਲੀ ਸ਼ਹਿਰ ਚੋਂ ਕਿਸੇ ਦੁਕਾਨ ਤੋਂ ਸਮਾਨ ਖਰੀਦਿਆ ਤੇ ਉਸ ਦੇ ਵਿੱਚੋਂ ਕਦੇ ਕੋਈ ਮਰਿਆ ਹੋਇਆ ਕੀੜਾ ਮਕੌੜਾ ਜਾਂ ਹੋਰ ਵੀ ਕੋਈ ਸਮਾਨ ਨਿਕਲਿਆ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅਤੇ ਦੱਸਿਓ ਕਿ ਤੁਹਾਨੂੰ ਲੱਗਦਾ ਹੈ ਕਿ ਹੈਲਥ ਮਹਿਕਮਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ।